ਮੈਂ ਸਭ ਤੋਂ ਪਹਿਲਾਂ ਮਾਨਯੂਬ ਐਸਐਸਪੀ ਆਪਣੇ ਸਹੇਲ ਕਾਸੇ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਇਹ ਡੀ ਵੱਡੀ ਜ਼ਿੰਮੇਵਾਰੀ ਬਖਸ਼ੀ ਹੈ ਤੇ ਸਭ ਤੋਂ ਜਿਹੜੀ ਸਾਡੀ ਮੇਨ ਪ੍ਰੋਬਲਮ ਪੰਜਾਬ ਸਰਕਾਰ ਦੇ ਵੀ ਵਾਚ ਚੱਲ ਰਹੀ ਹੈ ਡਰਗ ਦੇ ਅਗੇਂਸਟ ਅਸੀਂ ਮੇਨਲੀ ਫਟੇਗੜ ਜੂੜੀਆਂ ਦੇ ਲੋਕਾਂ ਦੀ ਹੈਲਪ ਲੈ ਕੇ ਉਹਨੂੰ ਦੂਰ ਕਰਨ ਦਾ ਪੂਰੀ ਕੋਸ਼ਿਸ਼ ਕਰਾਂਗੇ ਮੇਨ ਲੋਅ ਐਂਡ ਆਰਡਰ ਇਹ ਦੇਖੋ ਜੀ ਲਾਅ ਐਂਡ ਆਰਡਰ ਵੀ ਸਾਡੀ ਮੇਨ ਸਾਰੀਆਂ ਜਿਹੜੀਆਂ ਪ੍ਰਾਇੋਰਟੀਜ਼ ਆ ਵਾਰ ਅਗੇਂਸਟ ਡਰਗਸ ਐਂਡ ਲਾਅ ਐਂਡ ਆਰਡਰ ਇਹ ਸਾਰੇ ਕੈਂਪ ਰੱਖਾਂਗੇ ਲੋਕਾਂ ਦੀ ਅ ਟਾਈਮ ਟੂ ਟਾਈਮ ਫੀਡਬੈਕ ਲੈ ਕੇ ਜਿੱਥੇ ਵੀ ਕੋਈ ਪ੍ਰੋਬਲਮ ਜੈਡ ਹੁੰਦੀ ਹੈ ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂ। ਸਭ ਤੋਂ ਮਾਇਚ ਹੈ ਗਰਾਵਤੀ ਆਮੇਨ ਜਿਹੜਾ ਕ੍ਰਾਈਮ ਵਾਲਾ ਬੰਦਾ ਜਿਹੜਾ ਪਰਿਕਰਚੂਰੀਆਂ ਚ ਜਿਹੜਾ ਵੀ ਅੱਗੇ ਤਾਰੀਖ ਦੀ ਰੇਂਜ ਦੀ ਹੈ ਜਾਂ ਜਿਹੜਾ ਵੱਡਾ ਨਸ਼ਾ ਤਸਕਰ ਹੈ। ਹਾਂਜੀ ਉਹਦੀਆਂ ਲਿਸਟਾਂ ਸਾਡੇ ਕੋਲ ਕੰਪਾਈਲਡ ਆ ਜਿਹੜੇ ਬੇਲ ਆਊਟ ਵੀ ਹੋ ਗਏ ਉਹਨਾਂ ਤੇ ਵੀ ਅਸੀਂ ਸਰਵੇਲੈਂਸ ਰੱਖੀ ਆ ਤੇ ਹੋਰ ਵੀ ਜਿਹੜੇ ਮਾਰੇ ਆ ਅਨਸਰ ਇੰਟਰੀਅਰ ਜਿਹੜੀ ਸੀਆਈਡੀ ਦੀ ਮਦਦ ਨਾਲ ਜਾਂ ਹੋਰ ਏਜੰਸੀਆਂ ਦੀ ਮਦਦ ਨਾਲ ਉਸ ਨੂੰ ਅਸੀਂ ਟਰੈਕ ਆਊਟ ਕਰਕੇ ਉਹਨੂੰ ਜਲਦੀ ਅਰੈਸਟ ਕਰਨ ਦੀ ਕੋਸ਼ਿਸ਼ ਕਰ ਈ ਮੈਸੇਜ دینا ਚਾਹੁੰਦਾ ਜੋ ਮੈਸੇਜ ਮੇਰਾ ਇਹ ਹੋਇਆ ਕਿ ਮੈਨੂੰ ਫਤਿਹਗੜ ਚੂੜੀਆਂ ਦੇ ਲੋਕਾਂ ਦੀ ਸਪੋਰਟ ਚਾਹੀਦੀ ਆ ਉਹਨਾਂ ਦੀ ਸਪੋਰਟ ਨਾਲ ਹੀ ਜਿਹੜੀ ਇਹ ਲਾਮਤ ਆ ਜਿਹੜੀਆਂ ਲੱਗੀਆਂ ਹੋਈਆਂ ਕ੍ਰਾਈਮ ਵੱਧਾਏ ਜਿਹੜਾ ਕੋਈ ਵੀ ਨਸ਼ਾ ਹੈ ਉਹ ਦੂਰ ਹੋ ਸਕਦਾ ਤੇ ਮੈਂ 24 ਘੰਟੇ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਰਹਾਂਗਾ